ਲੁਧਿਆਣਾ ਜ਼ਿਲ੍ਹੇ ਦੇ ਪਿੰਡ ਅਖਾੜਾ ਵਿਖੇ ਬਾਇਓਗੈਸ ਫੈਕਟਰੀ ਦੇ ਵਿਰੋਧ 'ਚ ਪਿਛਲੇ 1 ਸਾਲ ਤੋਂ ਪੱਕਾ ਮੋਰਚਾ ਲਗਾਉਣ ਵਾਲੇ ਪਿੰਡ ਵਾਸੀਆਂ ਅਤੇ ਕਿਸਾਨ ਜਥੇਬੰਦੀਆਂ ਤੇ ਪੰਜਾਬ ਪੁਲਿਸ ਨੇ ਸ਼ਨੀਵਾਰ ਸਵੇਰੇ ਜ਼ਬਰਦਸਤੀ ਹਮਲਾ ਕਰਕੇ ਮੋਰਚਾ ਖਦੇੜ ਦਿੱਤਾ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਸਮੇਤ ਕਈ ਆਗੂਆਂ ਅਤੇ ਪਿੰਡ ਦੀਆਂ ਔਰਤਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਫੈਕਟਰੀ ਕੈਂਸਰ ਵਰਗੀਆਂ ਬਿਮਾਰੀਆਂ ਫੈਲਾਏਗੀ, ਇਸ ਲਈ ਇਸ ਨੂੰ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿੱਤਾ ਜਾਵੇਗਾ। ਪੁਲਿਸ ਨੇ gurdwara ਸਾਹਿਬ ਦੇ ਸਪੀਕਰ ਵੀ ਬੰਦ ਕਰਵਾ ਦਿੱਤੇ। ਭਾਰਤੀ ਕਿਸਾਨ ਯੂਨੀਅਨ ਨੇ ਸਰਕਾਰ ਦੀ ਇਸ ਕਾਰਵਾਈ ਦੀ ਸਖਤ ਨਿਖੇਧੀ ਕੀਤੀ ਹੈ ਅਤੇ 27 ਅਪ੍ਰੈਲ ਨੂੰ ਸਾਰੇ ਪੰਜਾਬ 'ਚ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਅਜੀਤ ਵੈਬ ਟੀਵੀ ਦੇਖ ਰਹੇ ਹੋ। ਇਸ ਵਕਤ ਅਸੀਂ ਜਗਰਾਉਂ ਦੇ ਨਾਲ ਪਿੰਡ ਅਖਾੜਾ ਦੇ ਵਿੱਚ ਖੜੇ ਹਾਂ ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਪਿਛਲੇ 1 ਸਾਲ ਤੋਂ ਬਾਇਓਗੈਸ ਪਲਾਂਟ ਦੇ ਖਿਲਾਫ ਇੱਕ ਧਰਨਾ ਲੱਗਿਆ ਹੋਇਆ ਔਰ ਇਹ ਜਿਹੜਾ ਧਰਨਾ ਹੈ ਪਿਛਲੇ ਲੰਮੇ ਸਮੇਂ ਤੋਂ ਲੱਗਿਆ ਹੋਇਆ ਔਰ ਪਿੰਡ ਦੇ ਲੋਕਾਂ ਦਾ ਇਹ ਤਰਕ ਹੈ ਕਿ ਪਿੰਡ ਦੇ ਵਿੱਚ ਇਹ ਜਿਹੜੀ ਹੈ ਬਾਇਓਗੈਸ ਪਲਾਂਟ ਆ, ਅਸੀਂ ਲੱਗਣ ਨਹੀਂ ਦੇਣਾ ਔਰ ਲੋਕ ਲੰਮੇ ਸਮੇਂ ਤੋਂ ਬਾਇਓਗੈਸ ਪਲਾਂਟ ਦਾ ਵਿਰੋਧ ਕਰ ਰਹੇ ਨੇ। ਅੱਜ ਸਵੇਰੇ ਇਸ ਧਰਨੇ ਨੂੰ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨੇ ਆ ਕੇ ਜਿਹੜਾ ਖਦੇੜ ਦਿੱਤਾ ਔਰ ਜਿਹੜਾ ਉਸ ਪੱਕੇ ਤੌਰ ਦੇ ਉੱਤੇ ਉਸ ਧਰਨੇ ਦੇ ਵਿੱਚ ਬਣਿਆ ਸ਼ੈੱਡ ਆ ਜਿਹੜਾ, ਉਸ ਸ਼ੈੱਡ ਨੂੰ ਵੀ ਤਹਿਸ ਨਹਿਸ ਕਰ ਦਿੱਤਾ। ਔਰ ਅੱਜ ਤੜਕਸਾਰ ਪੁਲਿਸ ਨੇ ਅਖਾੜਾ ਨੂੰ ਜਾਂਦੇ ਸਾਰੇ ਰਾਹ ਜਿਹੜੇ ਆ ਉਹ ਬੰਦ ਕਰ ਦਿੱਤੇ, ਸੀਲ ਕਰ ਦਿੱਤੇ ਸੀ ਔਰ ਪਿੰਡ ਅਖਾੜਾ ਇਸ ਵਕਤ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੈ। ਔਰ ਜਿੱਥੇ ਪੁਲਿਸ ਨੇ ਇਸ ਧਰਨੇ ਦੇ ਵਿੱਚ ਬਣਿਆ ਹੋਇਆ ਸ਼ੈੱਡ ਜਿਹੜਾ ਉਹ ਤਹਿਸ ਨਹਿਸ ਕਰ ਦਿੱਤਾ, ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਔਰ ਦੂਸਰੇ ਪਾਸੇ ਲੋਕਾਂ ਦੇ ਜਿਹੜੇ ਗੁੱਸੇ ਦਾ ਰੋਹ ਵੀ ਦੇਖਣ ਵਾਲਾ ਹੈ ਔਰ ਲੋਕ ਵੀ ਜਿਹੜਾ ਆ ਉਹ ਪੰਜਾਬ ਸਰਕਾਰ ਖਿਲਾਫ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਔਰ ਹਲਕੀ ਜਿਹੀ ਜਿਹੜੀ ਹੈ ਉਹ ਪੁਲਿਸ ਵੱਲੋਂ ਲਾਠੀ ਚਾਰਜ ਵੀ ਕੀਤਾ ਗਿਆ ਔਰ ਉਸ ਵੇਲੇ ਮਾਹੌਲ ਜਿਹੜਾ ਬੇਕਾਬੂ ਹੋ ਗਿਆ ਸੀ, ਜਿੱਥੇ ਲੋਕ ਜਿਹੜੇ ਆ ਉਹ ਰੋਸ ਪ੍ਰਦਰਸ਼ਨ ਕਰਨ ਲੱਗੇ। ਪੁਲਿਸ ਨੇ ਕੁਝ ਕੁ ਜਿਹੜੇ ਧਰਨਾਕਾਰੀਆਂ ਦੇ, ਪ੍ਰਦਰਸ਼ਨਕਾਰੀਆਂ ਦੇ ਕੁਝ ਚੋਣਵੇਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਲੋਕਾਂ ਨੇ ਜਿਹੜੀ ਉਹ ਪੇਸ਼ਕਸ਼ ਠੁਕਰਾ ਦਿੱਤੀ ਹੈ ਔਰ ਉਸ ਨੂੰ ਲੈ ਕੇ ਜਿਹੜਾ ਮਾਹੌਲ ਗਰਮ ਹੋ ਗਿਆ ਔਰ ਲਗਾਤਾਰ ਜਿਹੜਾ ਆ ਉਹ ਲੋਕ ਧਰਨੇ ਵੱਲ ਨੂੰ ਵਧੇ ਤੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਵੱਲੋਂ ਲਾਠੀ ਚਾਰਜ ਵੀ ਕੀਤਾ ਗਿਆ। ਹਾਲਾਂਕਿ ਕੁਝ ਲੋਕ ਜਿਹੜੇ ਜ਼ਖਮੀ ਵੀ ਹੋਏ ਨੇ ਤੇ ਜ਼ਖਮੀ ਜਿਹੜੇ ਹੋਏ ਨੇ ਉਹਨਾਂ ਦੇ ਜ਼ਿਆਦਾਤਰ ਸੱਟਾਂ ਤਾਂ ਨਹੀਂ ਆ, ਪਰ ਪੁਲਿਸ ਦੇ ਜਿਹੜੀ ਆ ਡਾਂਗ ਸੋਟਾ ਜਿਹੜਾ ਲੋਕਾਂ ਦੇ ਉੱਤੇ ਵਰ੍ਹਾਇਆ, ਉਹਦੇ ਨਾਲ ਕੁਝ ਲੋਕਾਂ ਦੇ ਸੱਟਾਂ ਜ਼ਰੂਰ ਵੱਜੀਆਂ। ਫਿਲਹਾਲ ਜਿਹੜਾ ਮਾਹੌਲ ਇੱਥੇ ਤਣਾਅਪੂਰਕ ਬਣਿਆ ਹੋਇਆ, ਲੋਕ ਜਗਰਾਉਂ ਤੋਂ ਹਠੂਰ ਨੂੰ ਜਾਂਦੇ ਰਾਹ ਨੂੰ ਟੋਟਲੀ ਬੰਦ ਕੀਤਾ ਹੋਇਆ। ਕਿਸਾਨ ਆਗੂ ਵੀ ਥੋੜੀ ਦੇਰ ਤੱਕ ਪਹੁੰਚ ਰਹੇ ਨੇ ਔਰ ਲੋਕਾਂ ਦੇ ਵਿੱਚ ਸਖਤ ਗੁੱਸਾ ਪਾਇਆ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਕਿਸ ਦਿਸ਼ਾ ਵੱਲ ਜਾਂਦੀ ਹੈ, ਇਸ ਗੱਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ।
ਦੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੱਚਾ ਬੱਚਾ ਚੋਕ ਦਿਆਂਗੇ, ਬੱਚਾ ਬੱਚਾ ਚੋਕ ਦਿਆਂਗੇ।
ਪਿੰਡ ਅਖਾੜੇ ਦੇ ਵਿੱਚ ਅੱਜ ਸਵੇਰੇ ਹੀ ਪੁਲਿਸ, ਨਹੀਂ, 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 ਰੁਕ ਜਾਓ, ਹੋਰ ਵਾਲਿਆਂ ਤੋਂ ਇਕੱਠ ਹੋ ਲੈਣ ਦਿਓ।
ਚੱਲਾਂਗੇ ਉਦੋਂ ਜਿੰਨੇ ਇਕੱਠ ਹੋ ਲੈਣ ਦੋ ਹੋਰ। ਲੱਗਣੀ ਨਹੀਂ ਸਵੇਰੇ ਸਵੇਰੇ ਹੁਣ, ਲੱਗਣੀ ਨਹੀਂ। ਇਹ ਗੋਲੇ ਕਿੱਥੇ ਆਉਂਦਾ ਲੋਡ ਦਾ ਵੀਡੀਓ ਬਣਾ ਦੇਖਣਾ ਸਾਹਮਣੇ। ਨਹੀਂ ਯਾਰ, ਇਹੋ ਜਿਹਾ ਕੰਮ ਨਹੀਂ ਕਰਨਾ।
ਛੁੱਟੀ ਕਰਾ ਦਿਓ, ਹੁਣ ਬੱਚਿਆਂ ਨੂੰ ਲੈ ਕੇ ਜਾਣ ਦੇ ਅੰਦਰ ਵੈਨ।
ਬਿਠਾ ਯਾਰ ਕੈਮਰੇ 'ਚ। ਆਹ ਦੇਖ ਲੈ, ਬੰਦਾ ਹੈਗਾ ਉਹਦੇ ਆਹ ਦੇਖੋ ਬੰਦੇ। ਮੈਂ ਤਾਂ ਕਹਿੰਦਾ ਇੱਥੇ ਬਹਿ ਹੋਰ ਇਕੱਠ ਹੋ ਲੈਣ ਦੋ, ਜਿਵੇਂ ਉੱਥੋਂ ਧਾਵਾ ਬੋਲਿਆ ਫੇਰ ਨੇੜੇ ਬੋਲਾਂਗੇ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ। ਮੇਰੇ ਮਾਤਾ ਜੀ ਪਿਛਲੀ ਟਰਮ ਦੇ ਵਿੱਚ ਸਰਪੰਚ ਸੀਗੇ। ਅਸੀਂ 25 ਮੈਂਬਰੀ ਸਾਡੀ ਇੱਕ ਕਮੇਟੀ ਬਣੀ ਹੈ, ਜਿਨ੍ਹਾਂ 'ਚ ਅਸੀਂ ਪੰਜ ਸੱਤ ਬੰਦੇ ਆਗੂ ਬਣ ਕੇ ਕੰਮ ਕਰ ਰਹੇ ਹਾਂ ਇਸ ਧਰਨੇ ਦਾ ਜੀ।
ਅੱਜ ਜਿਹੜੇ ਤੁਹਾਡੇ ਆਗੂ ਉਹ ਪੁਲਿਸ ਨੇ ਚੱਕੇ ਵੀ ਆ ਜੀ ਕੋਈ ਅਰੈਸਟ?
ਬਹੁਤ ਬੰਦੇ ਚੱਕੇ ਗਏ ਆ ਜੀ। ਜਦੋਂ ਸਾਨੂੰ ਇਹ ਪਤਾ ਲੱਗਿਆ, ਸਾਰੇ ਜਿਹੜੀ ਅਸੀਂ ਆਪਦਾ ਇੱਥੇ ਧਰਨੇ ਵਾਲੇ ਥਾਂ ਤੇ ਇਕੱਠੇ ਹੋ ਗਏ ਆ ਤੇ ਇਕੱਠ ਯਾਨੀ ਸਾਡੇ ਨਗਰ ਦਾ ਕਾਫੀ ਹੋ ਗਿਆ ਸੀਗਾ।
ਜਿਹੜੇ ਬੰਦੇ ਪੁਲਿਸ ਨੇ ਅਰੈਸਟ ਕੀਤੇ, ਉਹਨਾਂ ਦੇ ਬਾਰੇ ਪਤਾ ਤੁਹਾਨੂੰ ਕਿੱਥੇ
ਹਾਲੇ ਤੱਕ ਸਾਨੂੰ ਕੋਈ ਨਹੀਂ ਪਤਾ ਜੀ ਕਿੱਥੇ ਲੈ ਗਏ ਆ ਜਾਂ ਕਿੱਥੇ ਨਹੀਂ ਲੈ ਕੇ ਗਏ।
ਪੁਲਿਸ ਨਾਲ ਗੱਲ ਕੀਤੀ ਵੀ ਸਾਡੇ ਬੰਦੇ ਜਿਹੜੇ ਪਿੰਡ ਦੇ ਕਿੱਥੇ ਆ?
ਸਾਨੂੰ ਦੱਸ ਹੀ ਨਹੀਂ ਰਹੇ ਜੀ ਕੁਛ ਪੁਲਿਸ ਦਾ। ਅਸੀਂ ਦੇਖ ਹੀ ਰਹੇ ਹਾਂ, ਪੂਰਾ ਛਾਉਣੀ 'ਚ ਬਦਲਿਆ ਪਿਆ ਸਾਡਾ ਪਿੰਡ।
ਤੇ ਅੰਦਾਜ਼ਾ ਹੈ ਕਿੰਨੇ ਕੁ ਬੰਦੇ ਚੱਕੇ ਆ ਜੀ?
ਸਾਡੇ 15 ਬੰਦੇ ਦੇ ਲਗਭਗ ਚੱਕੇ ਗਏ ਜੀ, 15 ਜਾਂ 17 ਬੰਦੇ ਲਗਭਗ।
ਮਾਤਾਵਾਂ ਭੈਣਾਂ ਵੀ ਜੀ ਬੰਦੇ?
ਉਹਦੇ 'ਚ ਪੰਜ ਚਾਰ ਲੇਡੀਜ਼ ਵੀ ਆ।
ਕਿੰਨੇ ਵਜੇ ਪੁਲਿਸ ਨੇ ਘੇਰਿਆ ਪਿੰਡ ਨੂੰ?
ਸਾਨੂੰ ਲਗਭਗ 4 ਕੁ ਵਜੇ ਜੀ, 4:45, 4:30, 4:30 ਵਜੇ ਸਾਡੇ ਪਿੰਡ 'ਚ ਪੂਰੀ ਹਫੜਾ ਦਫੜੀ ਮਚ ਗਈ। ਸਾਰੇ ਜਿੰਨੇ ਗੁਰੂ ਘਰਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਅਨਾਉਂਸਮੈਂਟਾਂ ਵੀ ਕਰਨ ਤੋਂ ਬੰਦ ਕੀਤਾ, ਧੱਕਾ ਮੁੱਕੀ ਕੀਤੀ ਆ, ਪੂਰਾ ਯਾਨੀ ਕਿ ਧੱਕਾ ਕੀਤਾ। ਮੈਂ ਸਰਕਾਰ ਨੂੰ ਇਹ ਬਹੁਤ ਨਿੰਦਣਯੋਗ ਗੱਲ ਆ, ਜਿਹੜਾ ਸਾਡਾ ਸਾਲ ਹੋ ਗਿਆ ਧਰਨਾ ਚੱਲਦੇ ਨੂੰ, ਸ਼ਾਂਤਮਈ ਬੈਠੇ ਹਾਂ ਅਸੀਂ, ਆਪਦੀ ਜਗ੍ਹਾ 'ਤੇ ਬੈਠੇ ਹਾਂ, ਸਾਡਾ ਸਾਰਾ ਸ਼ੈੱਡ ਇਹਨਾਂ ਨੇ ਢਾਹ ਤਾ। ਸਾਡਾ ਜਿਹੜਾ ਜੋ ਵੀ ਸਾਡਾ ਆਪਦੀ ਪਰਸਨਲ ਪ੍ਰਾਪਰਟੀ ਦੇ ਵਿੱਚ ਬਣਿਆ ਹੋਇਆ ਸੀਗਾ, ਸਾਰਾ ਢਾਹ ਤਾ ਇਹਨਾਂ ਨੇ।
ਅੱਗੇ ਦੀ ਰਣਨੀਤੀ ਤੁਹਾਡੀ ਕੀ ਹੈ ਜੀ?
ਅੱਗੇ 'ਚ ਕੋਈ ਗੱਲ ਨਹੀਂ ਜੀ, ਜੇ ਇਹਨਾਂ ਨੇ ਢਾਹ ਤਾ, ਸਾਡਾ ਨਗਰ ਸਾਰਾ ਇਕੱਠਾ ਵਾ, ਅਸੀਂ ਜੋ ਵੀ ਆ ਅੱਗੇ ਫੈਸਲਾ ਜਿਵੇਂ ਸਾਡਾ ਨਗਰ ਦੀ ਸਹਿਮਤੀ ਹੋ ਗਈ, ਅਸੀਂ ਚੱਲਣ ਨਹੀਂ ਦੇਣੀ। ਜੇ ਚਾਹੇ ਜਿੰਨਾ ਮਰਜ਼ੀ ਜੋ ਲੈਣ, ਚਾਹੇ ਸਾਡਾ ਸਾਰੇ ਪਿੰਡ ਨੂੰ ਅਰੈਸਟ ਕਰ ਲੈਣ, ਕਿ ਇਹ ਤਾਂ ਹੈ ਨਹੀਂ ਜੀ ਕੋਈ ਰੋੜੀ ਤਾਂ ਹੈ ਨਹੀਂ ਵੀ ਚੱਕ ਕੇ ਸੁੱਟ ਦੇਣੀ ਆ। ਫੈਕਟਰੀ ਬਣਨੀ ਆ, ਬੜਾ ਟਾਈਮ ਲੱਗ ਜਾਣਾ, ਪਰ ਅਸੀਂ ਜਿੱਥੇ ਤੱਕ ਮਰਜ਼ੀ, ਸਾਨੂੰ ਚਾਹੇ ਜੇਲ੍ਹਾਂ ਵੀ ਕੱਟਣੀਆਂ ਪੈਣ, ਕੁਛ ਕਰਨਾ ਪਵੇ, ਅਸੀਂ ਫੈਕਟਰੀ ਚੱਲਣ ਨਹੀਂ ਦੇਣੀ। ਸਾਡਾ ਇਹ ਪੂਰਾ ਸਾਡਾ ਟੋਟਲ 35-40 ਲੱਖ ਰੁਪਇਆ ਹੁਣ ਤੱਕ ਖਰਚਾ ਗਿਆ, ਜਿਹੜਾ ਅੱਜ ਸਾਡਾ ਨੁਕਸਾਨ 10 ਲੱਖ ਦਾ ਅੱਜ ਨੁਕਸਾਨ ਕਰਤਾ। ਜਿਹੜਾ ਸਾਡਾ ਉੱਥੇ ਸ਼ੈੱਡ ਸੁੱਡ ਪਾਇਆ ਸੀ, ਕਿਚਨ ਕੁਚਨ ਸਾਰਾ ਕੁਝ ਬਣਾਇਆ ਸੀ, ਸਾਡਾ ਆਪਦੇ ਥਾਂ 'ਚ ਪਾਇਆ, ਉਹ ਸਾਰਾ ਭੰਨ ਤੋੜ ਕਰਕੇ ਟਰੱਕਾਂ 'ਚ ਲੋਡ ਕਰ ਲਿਆ।
ਕੀ ਨਾਮ ਹੈ
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੀਪ ਕੌਰ ਆ। ਇਹ ਜਿਹੜੀ ਫੈਕਟਰੀ ਆ, ਸਾਡੇ ਬਿਲਕੁਲ ਰਿਹਾਇਸ਼ੀ ਖੇਤਰ ਦੇ ਕੋਲ ਲੱਗ ਰਹੀ ਆ। ਵੈਸੇ ਤਾਂ ਕਹਿੰਦੇ ਆ ਵੀ ਇਹ ਨੇੜੇ ਇੰਨੀ ਲੱਗ ਨਹੀਂ ਸਕਦੀ, ਜਿੰਨਾ ਏਰੀਆ ਉਹਨਾਂ ਨੇ ਕਿਹਾ ਵਾ ਲਿਮਟ ਦਾ, ਉਹਦੇ ਨੇੜੇ ਸਾਡੇ 35 ਤੋਂ 40 ਘਰ ਆਉਂਦੇ ਆ। ਬਿਲਕੁਲ ਕਰੀਬ ਸਾਡੇ ਜਿਹੜਾ ਸਕੂਲ ਆ ਪ੍ਰਾਇਮਰੀ, ਉਹ ਆ ਰਿਹਾ ਵਾ। ਸਾਨੂੰ ਸਾਡੇ ਬੱਚਿਆਂ ਦੀਆਂ ਜਾਨਾਂ ਚਾਹੀਦੀਆਂ ਨੇ, ਇਹ ਗੰਦੀ ਫੈਕਟਰੀ ਨਹੀਂ ਚਾਹੀਦੀ। ਸਾਡੇ ਤੇ ਅੱਜ ਲਾਠੀ ਚਾਰਜ ਹੋਇਆ, ਸਾਡੇ ਜਿਹੜੇ ਕਮੇਟੀ ਮੈਂਬਰ ਆ ਉਹ ਘਰਾਂ ਤੋਂ ਚੱਕੇ ਗਏ ਆ, ਸਾਨੂੰ ਘਰੋਂ ਨਿਕਲਣਾ ਵੀ ਅੱਜ ਬੰਦ ਕੀਤਾ ਗਿਆ। ਸਾਡੇ ਨੂੰ ਇੱਥੇ ਤੱਕ ਪਹੁੰਚਣਾ ਵੀ ਬਹੁਤ ਮੁਸ਼ਕਲ ਕਰਤਾ ਸੀ ਪੁਲਿਸ ਨੇ। ਅੱਜ ਸਾਡੇ ਨਾਲ ਰਫ ਲੈਂਗੁਏਜ ਦੇ ਵਿੱਚ ਗੱਲ ਕੀਤੀ ਗਈ ਆ। ਮੁਲਾਜ਼ਮਾਂ ਨੇ ਬਹੁਤ ਸਾਡੇ ਨਾਲ ਰਫ ਲੈਂਗੁਏਜ 'ਚ ਗੱਲ ਕੀਤੀ ਆ। ਕਹਿੰਦੇ ਸੀ ਜਾਂ ਘਰਾਂ ਨੂੰ ਵਾਪਸ ਜਾਓ ਜਾਂ ਫਿਰ ਗੱਡੀਆਂ 'ਚ ਬੈਠੋ। ਅਸੀਂ ਗੱਡੀਆਂ 'ਚ ਬੈਠਣ ਨੂੰ ਵੀ ਤਿਆਰ ਸੀ, ਸਾਨੂੰ ਕੋਈ ਡਰ ਨਹੀਂ ਹੈਗਾ, ਪਰ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ।
ਜਦੋਂ ਭੈਣ ਜੀ ਇਹ ਫੈਕਟਰੀ ਇੱਥੇ ਲੱਗਣ ਲਈ ਜ਼ਮੀਨ ਜਮੂਨ ਲਈ ਸੀ, ਉਦੋਂ ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀ ਇਸ ਬਾਰੇ?
ਨਹੀਂ, ਉਦੋਂ ਉਹਨਾਂ ਨੇ ਕਿਹਾ ਸੀ ਮੱਕੀ ਦਾ ਅਚਾਰ ਪਾਇਆ ਜਾਊ, ਬਿਜ਼ਨਸ ਕਿਹਾ ਗਿਆ ਸੀਗਾ, ਪਰ ਇਹ ਨਹੀਂ ਦੱਸਿਆ ਗਿਆ ਕਿ ਬਿਜ਼ਨਸ ਕਰਨਾ ਕੀ ਹੈ ਇੱਥੇ। ਕਿਸੇ ਨੂੰ ਕੋਈ ਪਤਾ ਨਹੀਂ ਸੀਗਾ।
ਮਤਲਬ ਪਿੰਡ ਵਾਲੇ ਦਾ ਇੱਕ ਵੀ ਫੈਕਟਰੀ ਨਹੀਂ ਲੱਗਣ ਦਿੱਤੀ
ਨਹੀਂ, ਫੈਕਟਰੀ ਕਿਸੇ ਹੱਦ ਤੱਕ ਨਹੀਂ ਅਸੀਂ ਲੱਗਣ ਦੇਣੀਗੀ। ਜੇ ਫੈਕਟਰੀ ਲੱਗੂ, ਸਾਡੀਆਂ ਲਾਸ਼ਾਂ ਵਿਛਣਗੀਆਂ, ਫੇਰ ਹੀ ਫੈਕਟਰੀ ਲੱਗੂਗੀ, ਨਹੀਂ ਫੈਕਟਰੀ ਨਹੀਂ ਲੱਗੂਗੀ।
ਜਿਵੇਂ ਅੱਜ ਸ਼ੈੱਡ should police ਨੇ ਢਾਹ ਤੇ ਤੁਸੀਂ ਦੱਸਿਆ ਵੀ ਜੇ ਹੁਣ ਦੁਬਾਰਾ ਇਹ ਧਰਨਾ ਖਤਮ ਕਰਨਗੇ, ਕੀ ਕਰੂਗੇ ਪਿੰਡ ਵਾਲੇ?
ਜੀ। ਕੋਈ ਗੱਲ ਨਹੀਂ, ਅਸੀਂ ਫੈਕਟਰੀ ਉੱਥੇ ਫੈਕਟਰੀ ਦੇ ਮੂਹਰੇ ਜਿਹੜੀ ਜ਼ਮੀਨ ਪਈ ਆ, ਉੱਥੇ ਅਸੀਂ ਦੁਬਾਰਾ ਧਰਨਾ ਲਾਵਾਂਗੇ, ਸ਼ੈੱਡ ਵੀ ਨਵਾਂ ਪਾਵਾਂਗੇ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਰਾ ਪਿੰਡ ਸਾਡੇ ਨਾਲ ਆ, ਸਾਰੇ ਪਿੰਡ ਦਾ ਏਕਤਾ।
ਠੀਕ ਹੈ ਜੀ।
ਠੀਕ ਹੈ।
ਜੀ।
30 ਅਪ੍ਰੈਲ ਤੱਕ ਸ਼ਾਂਤਮਈ ਤਰੀਕੇ ਨਾਲ ਧਰਨਾ ਚੱਲ ਰਿਹਾ ਵਾ। ਇਸ ਦੇ ਵਿੱਚ ਅੱਗੇ ਵੀ ਇਹਨਾਂ ਨੇ, ਪੁਲਿਸ ਨੇ ਸਾਡੇ ਤੇ ਬਹੁਤ ਵੱਡਾ ਐਕਸ਼ਨ ਕੀਤਾ ਵਾ, ਪਰ ਅਸੀਂ ਉਸ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ। ਪਰ ਅੱਜ ਇਹਨਾਂ ਨੇ ਸਾਨੂੰ 4 ਵਜੇ, 4, 4:30 ਵਜੇ ਦੇ ਨੇੜੇ ਤੇੜ ਇਹਨਾਂ ਨੇ ਮਤਲਬ ਸਾਡਾ ਪਿੰਡ ਪੂਰੇ ਛਾਉਣੀ 'ਚ ਤਬਦੀਲ ਕਰਤਾ। ਸਾਡੇ ਮੇਨ ਆਗੂ ਇਹਨਾਂ ਨੇ ਚੱਕ ਲਏ। ਸਾਡੇ ਪਿੰਡ ਦੇ 15-20 ਬਜ਼ੁਰਗ ਤੇ ਬੀਬੀਆਂ ਤੇ ਨਾਲ ਮਤਲਬ ਨੌਜਵਾਨ, ਉਹਨਾਂ ਨੂੰ ਚੱਕ ਕੇ ਇਹ ਥਾਣੇ ਦੇ ਵਿੱਚ ਲੈ ਚੁੱਕੇ ਆ। ਸਾਨੂੰ ਇਹ ਨਹੀਂ ਪਤਾ ਉਹਨਾਂ ਨੂੰ ਅਜੇ ਕੀ ਕੀਤਾ, ਪਰਚੇ ਪਾਏ ਆ ਜਾਂ ਨਹੀਂ ਪਾਏ। ਦੂਸਰੀ ਗੱਲ, ਕਿਉਂਕਿ ਬਹੁਤ ਘਿਨਾਉਣੀ ਹਰਕਤ ਸਾਡੇ ਨਾਲ ਕੀਤੀ ਗਈ ਆ, ਕਿਉਂਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਸਾਡੇ ਗੁਰੂ ਮਹਾਰਾਜ ਦੇ gurdwara ਸਾਹਿਬ ਦੇ ਵਿੱਚ ਵੜ ਕੇ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਉੱਥੇ ਅਨਾਉਂਸਮੈਂਟ ਕਰਦੇ ਬਾਬੇ ਦੀਆਂ ਲੀਢਾਂ ਪੱਟੀਆਂ, ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਗਈ ਆ। ਅਸੀਂ ਸਮੁੱਚੇ ਪੰਜਾਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ, ਪੂਰੇ ਵਰਲਡ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਆਪਣੇ ਨਾਲ ਇਸ ਤਰ੍ਹਾਂ ਦਾ ਗੰਦਾ ਵਤੀਰਾ ਸਾਡੇ ਖਾੜੇ ਪਿੰਡ ਵਿੱਚ ਹੋ ਗਿਆ ਅੱਜ, ਜੇ ਇਸ ਤਰ੍ਹਾਂ ਦਾ ਹੋ ਗਿਆ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਾਹ ਲੈਣ ਲਈ ਕੋਈ ਵੀ ਮਤਲਬ ਤਰੀਕੇ ਨਾਲ ਆਪਾਂ ਨਹੀਂ ਜਿਉ ਸਕਦੇ।
ਇਹ ਫੈਕਟਰੀ ਦਾ ਵਿਰੋਧ ਤੁਸੀਂ ਕਿਉਂ ਕਰ ਰਹੇ ਹੋ? ਕੀ ਕਾਰਨ ਹੈ ਤੇ ਕਿਉਂ ਨਹੀਂ ਲੱਗਣ ਦੇਣੀ ਫੈਕਟਰੀ?
ਇਹ ਬਿਲਕੁਲ ਜੀ ਗ੍ਰੀਨ ਜ਼ੋਨ ਤੋਂ ਦੂਰ ਨਹੀਂ ਹੈਗੀ, ਨੇੜੇ ਆ, ਕਿਉਂਕਿ ਇਹਦੇ ਵਿੱਚ ਸਾਡੇ 300 ਮੀਟਰ ਦੇ ਦਾਇਰੇ ਦੇ ਵਿੱਚ ਤਕਰੀਬਨ 40-45 ਘਰ ਆਉਂਦੇ ਆ। ਇਸ ਕਰਕੇ ਅਸੀਂ ਲੱਗਣ ਨਹੀਂ ਦੇਣੀ ਚਾਹੁੰਦੇ, ਕਿਉਂਕਿ ਇਹਦੇ ਨਾਲ ਅਸੀਂ ਇਹ ਪੀਏਯੂ ਦੀ ਮੀਟਿੰਗ ਦੇ ਵਿੱਚ ਸਾਬਤ ਕਰ ਚੁੱਕੇ ਆ ਕਿ ਇਹ ਆਉਣ ਵਾਲੇ ਸਮੇਂ 'ਚ, ਆਉਣ ਵਾਲੇ 10 ਸਾਲਾਂ ਨੂੰ ਇਹ ਕੈਂਸਰ ਦਾ ਰੂਪ ਧਾਰੂਗੀ ਤੇ ਇਸ ਕਰਕੇ ਅਸੀਂ ਮਤਲਬ ਇਹਨੂੰ ਨਹੀਂ ਲੱਗਣ
ਪੁਲਿਸ ਅਧਿਕਾਰੀਆਂ ਨੂੰ ਜਾਂ ਲੀਡਰਾਂ ਨੂੰ ਇਹ ਗੱਲਾਂ ਦੱਸੀਆਂ ਨਹੀਂ, ਫਿਰ ਅੱਜ ਇਹ ਧੱਕਾ ਕਿਉਂ ਹੋਇਆ?
ਸਾਡੀ ਜੀ ਹਾਈ ਕੋਰਟ ਦੇ ਵਿੱਚ 30 ਤਰੀਕ ਆ ਸਾਡੀ। ਉੱਥੇ ਕੋਈ ਹਾਈ ਕੋਰਟ ਨੇ ਸਾਨੂੰ ਕੋਈ ਆਰਡਰ ਨਹੀਂ ਕੀਤਾ ਵੀ ਪ੍ਰਸ਼ਾਸਨ ਨੂੰ ਵੀ ਇਹਨੂੰ ਚਲਾਓ ਜਾਂ ਨਾ ਚਲਾਓ। ਇਹ ਸਿਰਫ ਭਗਵੰਤ ਮਾਨ ਸਰਕਾਰ ਦੇ ਪੈਰੋਂ ਹੀ ਸਾਡੇ ਮਤਲਬ ਉੱਤੇ ਅਟੈਕ ਹੋਇਆ ਵਾ। ਇਹ ਬਹੁਤ ਗੰਦੀ ਸਰਕਾਰ ਆ। ਇਹਨੇ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਬੁਰੀ ਤਰ੍ਹਾਂ ਮਤਲਬ ਵੇਚਣ ਦੀ ਕੋਸ਼ਿਸ਼ ਕਰ ਰਹੀ ਆ, ਤਾਂ ਕਿ ਗੰਦੀਆਂ ਫੈਕਟਰੀਆਂ, 40-45 ਫੈਕਟਰੀਆਂ ਲਾਊਗੀ, ਜਿਹਦੇ ਵਿੱਚ ਮਤਲਬ ਭੂੰਦੜੀ ਤੇ ਵੀ ਇਹਨਾਂ ਨੇ ਪਹਿਲਾਂ ਅਟੈਕ ਕੀਤਾ ਸੀ, ਉਹਨਾਂ ਨੇ ਦੁਬਾਰਾ ਧਰਨਾ ਉੱਥੇ ਲਾਤਾ। ਇਸ ਟਾਈਮ ਅਸੀਂ ਆਪਦੀ ਮਤਲਬ ਸੜਕ ਦੇ ਉੱਤੇ ਬੈਠੇ, ਆਪਣਾ ਸ਼ਾਂਤਮਈ ਤਰੀਕੇ ਦੇ ਵਿੱਚ ਬੈਠੇ ਆ, ਆਪਦੀ ਜ਼ਮੀਨ ਦੇ ਵਿੱਚ ਬੈਠੇ ਆ। 300 ਮੀਟਰ ਦੇ ਦਾਇਰੇ ਦੇ ਵਿੱਚ ਅਸੀਂ ਕੋਈ ਵੀ ਅੱਜ ਤੱਕ ਕੋਈ ਹੁੱਲੜਬਾਜ਼ੀ
ਜੇ ਅੱਜ ਇਹ ਸਾਰਾ ਧਰਨਾ ਚੱਕਿਆ ਜਾਊਗਾ, ਫਿਰ ਅੱਗੋਂ ਕੀ ਹੋਊਗਾ?
ਬਿਲਕੁਲ ਜੀ, ਇਹ ਧਰਨਾ ਪਹਿਲੀ ਗੱਲ ਤਾਂ ਚੱਕਿਆ ਹੀ ਨਹੀਂ ਜਾਣਾ, ਕਿਉਂਕਿ ਖਾੜੇ ਪਿੰਡ ਦਾ ਬਹੁਤ ਵੱਡਾ ਏਕਾ ਵਾ। ਖਾੜੇ ਦਾ ਧਰਨਾ ਚੱਕਣ ਲਈ ਇਹਨਾਂ ਨੂੰ ਲਾਸ਼ਾਂ ਦੇ ਉੱਤੋਂ ਹੀ ਲੰਘਣਾ ਪਊਗਾ। ਕਿਸੇ ਤਰ੍ਹਾਂ ਵੀ ਅਸੀਂ ਇਹਨਾਂ ਨੂੰ ਫੈਕਟਰੀ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਮਾਨ ਨਹੀਂ ਲਿਜਾਣ ਦੇਵਾਂਗੇ।
ਤਾਂ ਦੇਖਿਆ ਸੀ ਆਪਾਂ ਨੂੰ ਪਿੰਡ ਵਾਸੀ
ਬੀਬੀ ਜੀ, ਆਪਣਾ?
ਪਰਮਜੀਤ ਕੌਰ।
ਪਿੰਡ ਕਿਹੜਾ ਜੀ?
ਅਖਾੜਾ ਜੀ।
ਕੀ ਮਸਲਾ ਅੱਜ ਪਿੰਡ 'ਚ ਜਿਹੜੀ ਪੁਲਿਸ ਇੰਨੀ ਇਕੱਠੀ ਹੋਈ ਹੈ?
ਸਰ, ਮਸਲਾ ਫੈਕਟਰੀ ਦਾ ਮਸਲਾ। ਇਹ ਸਾਡੇ ਫੈਕਟਰੀ ਲੱਗ ਰਹੀ ਹੈ ਸਾਡੇ, ਇਹ ਕੈਂਸਰ ਫੈਕਟਰੀ।
ਕਾਹਦੀ ਫੈਕਟਰੀ?
Cancer factory.
ਅੱਛਾ ਜੀ।
ਹਾਂਜੀ, ਇਹ ਲੱਗ ਰਹੀ ਆ ਸਾਡੇ ਪਿੰਡ ਦੇ ਵਿੱਚ।
ਠੀਕ ਹੈ ਜੀ।
ਉਹ ਅਸੀਂ ਨਹੀਂ ਲਾਉਣ ਦਿੰਦੇ। ਇੱਕ ਸਾਲ ਤੋਂ ਅਸੀਂ ਧਰਨੇ ਤੇ ਆ।
ਇੱਕ ਸਾਲ ਤੋਂ ਸਾਡਾ ਸ਼ਾਂਤਮਈ ਧਰਨਾ ਚੱਲ ਰਿਹਾ। ਇਹਨਾਂ ਨੇ ਅੱਜ ਸਵੇਰੇ ਤਕਰੀਬਨ ਕਹਿ ਰਹੇ ਆ ਰਾਤ ਦੇ ਤੁਰੇ ਫਿਰਦੇ ਇਹ। ਇਹਨਾਂ ਨੇ ਬਿਨਾਂ ਦੱਸੇ ਸਾਡਾ ਸ਼ੈੱਡ ਸਾਰਾ ਢਾਹ ਤਾ, ਜਿੱਥੇ ਅਸੀਂ ਧਰਨਾ ਲਾ ਰਹੇ ਉਹ ਸਾਡਾ ਸਾਰਾ ਚੱਕਤਾ, ਸਾਰਾ ਢਾਹ ਤਾ। ਸਾਡੇ ਪਿੰਡ ਨੂੰ ਘੇਰਾ ਪਾਇਆ। ਸਾਡੇ ਜਿਹੜੇ ਸਾਰੇ ਮੈਂਬਰ ਸੀਗੇ ਜਾਂ ਕੋਈ ਵੀ ਸਾਡੇ ਪੈਂਚ ਸਰਪੰਚ, ਜੋ ਸਾਡੇ ਮੋਹਤਬਰ ਮੋਹਰੇ ਸੀਗੇ, ਉਹ ਸਾਰੇ ਇਹਨਾਂ ਨੇ ਚੱਕ ਲਏ। ਸਾਰੇ ਪਿੰਡ ਨੂੰ ਘੇਰਾ ਪਾ ਲਿਆ। ਘਰਾਂ ਦੇ ਵਿੱਚੋਂ ਨਿਕਲਣਾ ਸਾਨੂੰ ਇਹਨਾਂ ਨੇ ਬਹੁਤ ਮੁਸ਼ਕਲ ਕਰਤਾ।
ਕੁੱਟਮਾਰ ਵੀ ਕੀਤੀ ਹੈ ਕੋਈ ਜੀ?
ਹਾਂਜੀ, ਕੁੱਟਮਾਰ ਵੀ ਕੀਤੀ ਹੈ ਜੀ। ਸਾਡੇ ਇੱਥੇ ਆਉਂਦਿਆਂ ਤੋਂ ਵੀ, ਸਾਡੇ ਅਸੀਂ ਆਏ ਆ, ਆਉਂਦਿਆਂ ਤੋਂ ਵੀ ਇੱਥੇ ਇਹਨਾਂ ਨੇ ਜਾਣੀ ਬਹੁਤ ਕੁੱਟਮਾਰ ਕੀਤੀ, ਲਾਠੀ ਚਾਰਜ ਕੀਤਾ ਸਾਡੇ।
ਹੁਣ ਤੁਹਾਨੂੰ ਕੀ ਲੱਗਦਾ, ਜਿਹੜਾ ਧਰਨਾ ਉਹ ਖਤਮ ਹੋ ਗਿਆ ਜੀ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਵੀ।
ਜਿਹੜਾ ਤੁਸੀਂ ਕਹਿੰਦੇ ਸ਼ੈੱਡ ਵਗੈਰਾ ਢਾਹ ਤਾ,
ਉਹ ਅਸੀਂ ਦੁਬਾਰਾ ਖੜਾ ਕਰ ਦਾਂਗੇ, ਅਸੀਂ ਦੁਬਾਰਾ ਖੜਾ ਕਰ ਦਾਂਗੇ। ਅਸੀਂ ਹੁਣ ਲੰਘ ਜਾਵਾਂਗੇ, ਅਸੀਂ ਹੁਣ ਖੜਾ ਕਰ ਦੇਵਾਂਗੇ।
ਮਤਲਬ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਇਸ ਤੋਂ ਬਾਅਦ?
ਗਾਂਹ ਸਟੈਪ ਸਾਡਾ ਇਹ, ਅਸੀਂ ਜਿਵੇਂ ਡਟੇ ਹਾਂ, ਅਸੀਂ ਡਟੇ ਹੀ ਰਵਾਂਗੇ, ਪਿੱਛੇ ਨਹੀਂ ਹਟਦੇ ਅਸੀਂ।
ਜੇ ਪੁਲਿਸ ਲਾਠੀ ਚਾਰਜ ਕਰਦੀ ਹੈ ਜਾਂ ਕੋਈ ਇਹੋ ਜਿਹੀ?
ਅਸੀਂ ਸਵਾਂਗੇ। ਅਸੀਂ ਅੱਜ ਲਾਠੀ ਚਾਰਜ ਸਹਿ ਕੇ ਇਹਨਾਂ ਦਾ ਸਾਰੀ ਉਮਰ ਲਈ, ਆਪਣੇ ਬੱਚਿਆਂ ਲਈ ਅਸੀਂ ਵਧੀਆ ਹੀ ਕੰਮ ਕਰਾਂਗੇ। ਕੱਲ ਨੂੰ ਸਾਡੇ ਬੱਚੇ ਸਾਨੂੰ ਇਹ ਨਾ ਕਹਿਣਗੇ ਵੀ ਤੁਸੀਂ ਸਾਡੇ ਲਈ ਕੀ ਕੀਤਾ, ਤੁਸੀਂ ਇਹ ਕੰਮ ਦੇ ਵਿੱਚੇ ਪਿੱਛੇ ਹੋ ਗਏ, ਤੁਸੀਂ ਅੱਗੇ ਹੋ ਕੇ ਫੈਕਟਰੀ ਨੂੰ ਕਿਉਂ ਨਹੀਂ ਰੋਕਿਆ?
ਠੀਕ ਠੀਕ ਹੈ ਜੀ।
ਅਸੀਂ ਇਹ ਫੈਕਟਰੀ ਬਿਲਕੁਲ ਵੀ ਲੱਗਣ ਨਹੀਂ ਦੇਵਾਂਗੇ, ਬਿਲਕੁਲ ਵੀ ਲੱਗਣ ਨਹੀਂ ਦੇਵਾਂਗੇ।
ਸਾਰੇ ਪਿੰਡ ਦਾ ਇੱਕ ਆ ਜੀ।
ਸਾਰੇ ਪਿੰਡ ਦਾ ਏਕਾ, ਸਾਡਾ ਸਾਰਾ ਪਿੰਡ ਇਕੱਠਾ। ਅਸੀਂ ਬਿਲਕੁਲ ਮਰ ਜਾਵਾਂਗੇ, ਸਾਡੇ ਉੱਤੋਂ ਦੀ, ਮਰਿਆਂ ਦੇ ਉੱਤੋਂ ਦੀ ਤਾਂ ਫੈਕਟਰੀ ਲਾ ਸਕਦੇ ਆ, ਪਰ ਸਾਡੇ ਜਿਉਂਦੇ ਜੀ ਇਹ ਫੈਕਟਰੀ ਕਦੇ ਵੀ ਨਹੀਂ ਲੱਗੇਗੀ। ਅਸੀਂ ਫੈਕਟਰੀ ਲੱਗਣ ਨਹੀਂ ਦੇਵਾਂਗੇ
ਬੀਬੀ ਜੀ, ਇਸ ਫੈਕਟਰੀ ਨੂੰ ਰੋਕਣ ਲਈ ਕਿਸੇ ਸਰਕਾਰੀ ਤਰੀਕੇ ਨਾਲ ਆਪਾਂ ਕੋਈ ਕਦਮ ਚੱਕਿਆ ਪਿੰਡ ਵਾਲਿਆਂ ਨੇ?
ਜੀ। ਬਿਲਕੁਲ ਕੇਸ ਚੱਲਦਾ ਸਾਡਾ, 30 ਤਰੀਕ ਆ ਸਾਡੀ। 30 ਤਰੀਕ ਤੋਂ ਪਹਿਲਾਂ ਇਹ ਚੋਰੀ ਛੁਪੇ ਆਏ। ਇਹਨਾਂ ਨੇ ਸਾਨੂੰ ਬਿਲਕੁਲ ਵੀ ਕੋਈ ਇਹਨਾਂ ਨੇ ਸਾਨੂੰ ਖਬਰ ਨਹੀਂ ਕੀਤੀ। ਇਹਨਾਂ ਨੇ gurdwara ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਨਹੀਂ ਕਰਨ ਦਿੱਤੀ। gurdwara ਸਾਹਿਬ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਬੇਨਤੀ ਨਹੀਂ ਕਰਨ ਦਿੱਤੀ ਵੀ ਪਿੰਡ ਇਕੱਠਾ ਹੋ ਜਾਏ ਜਾਂ ਪੁਲਿਸ ਆ ਗਈ ਆ, ਵੀ ਜਾਂ ਤੁਸੀਂ ਇਕੱਠੇ ਹੋ ਕੇ ਭਾਈ ਉੱਥੇ ਜਾਵੋ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਇਹਨਾਂ ਨੇ ਕੋਈ ਸਾਨੂੰ ਕਰਨ ਨਹੀਂ, ਬੋਲਣ ਨਹੀਂ ਦਿੱਤਾ। ਇਹਨਾਂ ਨੇ ਉੱਥੇ ਜਿਹੜੀਆਂ ਸਪੀਕਰ ਦੀਆਂ ਰੀਡਾਂ ਸੀ, ਉਹ ਵੀ ਖਿੱਚ ਕੇ ਪੁਲਿਸ ਵਾਲਿਆਂ ਨੇ ਕੱਢਤੀਆਂ ਬਾਹਰ। ਉਹ ਇਹਨਾਂ ਨੇ ਅਨਾਉਂਸਮੈਂਟ ਨਹੀਂ ਕਰ, ਬਹੁਤ ਧੱਕਾ ਕੀਤਾ ਇਹਨਾਂ ਨੇ।
ਠੀਕ ਹੈ ਜੀ, ਓਕੇ। ਇੱਕ ਮਿੰਟ ਬੀਬੀ ਜੀ।
ਅਸੀਂ।
ਇਹ ਗੱਲ ਵੀ ਇਹ ਸਾਡਾ ਸਾਲ ਤੋਂ ਇੱਕ ਤੋਂ ਸਾਡਾ ਚੱਲ ਰਿਹਾ ਫੈਕਟਰੀ ਦੇ ਸਬੰਧ ਦੇ ਵਿੱਚ ਧਰਨਾ ਚੱਲ ਰਿਹਾ ਸੀ, ਬੈਠੇ ਹਾਂ। ਤੇ ਅੱਗੇ ਵੀ ਸਾਡਾ ਪੁਲਿਸ ਨਾਲ ਇੱਕ ਦੋ ਵਾਰੀ ਹੋਇਆ ਵਾ, ਮਤਲਬ ਐਰਕੀ ਇਹਨਾਂ ਨੇ ਕੁਝ ਜ਼ਿਆਦਾ ਸਾਡੇ ਨਾਲ ਜ਼ਬਰਦਸਤੀ ਕੀਤੀ ਆ, ਕਿਉਂਕਿ ਤੜਕੇ ਇਹ 4 ਦੇ ਕਰੀਬ ਸਾਡੇ ਮਤਲਬ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪੁਲਿਸ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ। ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ, ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪੱਟਤਾ ਇਹਨਾਂ ਨੇ ਜੀਸੀਬੀ ਨਾਲ, ਸਾਰਾ ਸਾਡਾ ਬਹੁਤ ਨੁਕਸਾਨ ਕਰਤਾ। ਤੇ ਅਸੀਂ ਜਦੋਂ ਉਧਰ ਦੀ ਦਵਾ ਕਿਸੇ ਪਾਸੇ ਦੀ ਸਾਨੂੰ ਇਹ ਲੰਘਣ ਨਹੀਂ ਦਿੱਤਾ ਜਾਂਦਾ ਸੀ। ਜਦੋਂ ਅਖੀਰ ਅਸੀਂ ਮਤਲਬ ਇੱਕ ਸਾਈਡ ਤੋਂ ਮੰਡੀ ਵਾਲੇ ਪਾਸੇ, ਸਾਡੇ ਪਿੰਡ ਦੇ ਵਿੱਚ ਮੰਡੀ ਆ ਅਨਾਜ ਮੰਡੀ, ਉਧਰਲੇ ਪਾਸੇ ਦੀ ਅਸੀਂ ਜਦੋਂ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ, ਸਾਡੇ ਡੰਡੇ ਮਾਰੇ, ਲਾਠੀ ਚਾਰਜ ਸਾਡੇ ਨਾਲ ਕੀਤਾ, ਸਾਡੇ ਕੱਪੜੇ ਪਾੜੇ, ਸਾਡੀਆਂ ਮਾਈਆਂ ਦੇ, ਸਾਡੀਆਂ ਬੀਬੀਆਂ ਭੈਣਾਂ ਦੇ, ਬਜ਼ੁਰਗਾਂ ਦੇ, ਸਾਡੇ ਨੌਜਵਾਨਾਂ ਦੇ, ਸਾਡੇ ਆਹ ਹਾਲਾਤ ਕੀਤੇ ਆ ਇਹਨਾਂ ਨੇ ਪ੍ਰਸ਼ਾਸਨ ਨੇ।
ਜੀ, ਤੇ ਤੁਸੀਂ ਮਤਲਬ ਲਗਾਤਾਰ ਵਿਰੋਧ ਕਰਦੇ ਹੋ, ਫੈਕਟਰੀ ਲੱਗਣ ਨਹੀਂ ਦੇਣੀ ਇਹ ਫੈਕਟਰੀ?
ਹਾਂਜੀ, ਨਹੀਂ, ਇਹ ਬਿਲਕੁਲ ਨਹੀਂ ਲੱਗਣ ਦੇਣੀ, ਚਾਹੇ ਸਾਡੇ ਡਾਂਗਾਂ ਮਾਰ ਕੇ ਸਿਰ ਪਾੜ ਦੇਣ, ਚਾਹੇ ਕੁਛ ਮਰਜ਼ੀ ਕਰ ਦੇਣ, ਅਸੀਂ ਇਹ ਫੈਕਟਰੀ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ।
ਪਿੰਡ ਦੇ ਪੰਚਾਇਤ ਮੈਂਬਰ।